ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਆਪਾਂ ਇੱਥੇ ਰੱਖੀ ਸੀਗੀ ਤੂੜੀ, ਤੇ ਤੂੜੀ ਚੁਕਾਉਣ ਲਈ ਮੰਗਾਇਆ ਆਪਾਂ ਇਹ ਲੋਡਰ। ਤੇ ਜਿਹੜੀ ਪਿਛਲੀ ਵਾਰ ਤੂੜੀ ਰੱਖੀ ਸੀ, ਉਹ ਘਾਟਾ ਦੇ ਕੇ ਗਈ ਹੈ, ਤੇ ਜਿਹੜੀ ਬਚੀ ਹੈ ਖਰਾਬ ਹੋਈ ਤੂੜੀ, ਉਹਨੂੰ ਇਕੱਠੀ ਕਰ ਰਹੇ ਹਾਂ ਤੇ ਥਾਂ ਕਰਨਾ ਸਾਫ਼। ਤੇ ਪੂਰਾ ਅੱਜ ਸਾਡਾ ਜ਼ੋਰ ਲੱਗਿਆ ਹੋਇਆ, ਲੋਡਰ ਲਾਡਰ ਲਾ ਕੇ ਇੱਥੇ। ਹੁਣ ਵਾਹ ਵੂਹ ਕੇ ਇਹਨੂੰ ਕਰਾਹਾ ਮਾਰਾਂਗੇ, ਫਿਰ ਦੇਖਦੇ ਹਾਂ ਕੀ ਬਣਦਾ। ਲਓ, ਜਿੰਨੀ ਗਲੀ ਸੜੀ ਤੂੜੀ ਸਾਰੀ ਇਕੱਠੀ ਕਰਤੀ। ਇਹ ਸਿਆਲ 'ਚ ਠੰਡ 'ਚ ਸੁੱਕ ਦੇ ਕੰਮ ਆਜੂ ਪਸ਼ੂਆਂ ਦੇ। ਦੇਣੇ ਆ ਇੱਕ ਪ੍ਰੋਜੈਕਟ ਦੁਬਾਰੇ ਤੂੜੀ ਰੱਖਣ ਦਾ ਪ੍ਰੋਗਰਾਮ ਹੋ ਰਿਹਾ ਵੀ ਰੱਖ ਲਈਏ। ਤੁਸੀਂ ਦੱਸੋ ਕਮੈਂਟ ਕਰਕੇ ਵੀ ਰੱਖੀਏ ਜਾਂ ਨਾ ਰੱਖੀਏ ਤੂੜੀ, ਆਊਗਾ ਰੇਟ। ਤੇ ਆਹ ਲਓ ਜੀ, ਕਰਤੀ ਮੁੰਡੇ ਨੇ ਇਕੱਠੀ, ਮਿਹਨਤੀ ਚੋਬਰ ਆ। ਆਇਸ਼ਰ ਤੇ ਲੋਡਰ ਲਾ ਰੱਖਿਆ ਇਹਨਾਂ ਨੇ। ਕਰ ਗਿਆ ਇਕੱਠੀ ਹੋਈ ਤੂੜੀ, ਚਲੋ ਥੋੜ੍ਹੀ ਬਹੁਤੀ ਰਹਿ ਗਈ ਹੁਣ ਤਾਂ ਬਸ। ਇਦੋਂ ਮੁੜ ਕੇ ਇਹਨੂੰ ਕਰਾਹ ਕਰੂ ਮਾਰ ਕੇ ਪੱਧਰ ਕਰ ਲਾਂਗੇ। ਪੱਧਰ ਕਰਕੇ ਤੇ ਫੇਰ ਇਹ 'ਤੇ ਦੇਖਦੇ ਹਾਂ, ਕੁੱਪ ਲਾਉਣ ਦਾ ਇਰਾਦਾ ਵੀ ਦੋ ਕੁੱਪ ਲਾ ਦਈਏ ਲਿਆ ਕੇ, ਜਿਹੜੇ ਲਿਫਾਫੇ ਜਿਹੇ ਆਉਂਦੇ ਆ, ਕਹਿੰਦੇ ਵਧੀਆ ਹੁੰਦੇ ਆ ਉਹ। ਫਿਰ ਦੇਖਦੇ ਹਾਂ ਕੀ ਬਣਦਾ, ਕਰਦੇ ਹਾਂ ਵੀ ਰਾਏ ਮਸ਼ਵਰਾ। ਉਹ ਲੱਕੜਾਂ ਲੁੱਕੜਾਂ ਚੱਕ ਕੇ, ਉਹ ਹੈਪੀ ਸੀਡਰ ਚੱਕ ਕੇ ਸਾਈਡ ਕਰਨਾ ਯਾਰ। ਲੋਹਾ ਪਤਾ ਨਹੀਂ ਕਿਹਦਾ ਸਾਡੇ ਘਰੇ ਪਿਆ। ਅਸੀਂ ਤਾਂ ਕਿ ਵੇਚ ਕੇ ਕੁਲਫੀਆਂ ਖਾ ਲਈਏ, ਪਰ ਲੈ ਕੇ ਨਹੀਂ ਜਾਂਦੇ ਉਹ। ਤੇ ਲਓ ਜੀ, ਹੁਣ ਹਲ ਮਾਰਤੇ। ਹਲ ਮਾਰ ਕੇ ਸਾਰੀ ਮਿੱਟੀ ਖਿੱਚ ਕੇ ਪੱਧਰ ਕਰ ਦਿਆਂਗੇ, ਕਿਉਂਕਿ ਨੀਵਾਂ ਥਾਂ, ਟੋਆ ਪੱਟ ਕੇ ਖੁੱਡੀ ਪਾਈ ਸੀ, ਖੁੱਡੀ ਆਪਾਂ ਸਮਝਦੇ ਸੀ, ਖੁੱਡੀ ਬਣਾ ਕੇ ਤੂੜੀ ਨੱਪੀ ਹੋਈ ਸੀ ਇਹ 'ਚ। ਤੇ ਇਹਨੂੰ ਚੱਕ ਕੇ ਹੁਣ ਮਾਰ ਕੇ ਹਲ ਹੁਲ ਤੇ ਪੱਧਰ ਕਰ ਦਿਆਂਗੇ। ਲਓ ਜੀ, ਹਲ ਖਿੱਚ ਤੇ। ਬਹੁਤ ਜ਼ੋਰ ਲੱਗਿਆ ਸਾਡਾ ਇੱਥੇ, ਕਿਉਂਕਿ ਹਵਾ ਚੱਲਦੀ, ਮੌਸਮ ਵੀ ਹੋਰ ਹੀ, ਧੂੜ ਕੱਪੇ ਵਾਲਾ। ਫਿਰ ਸਾਫ਼ ਕਰਨਾ ਵੀ ਜ਼ਰੂਰੀ ਸੀ ਥਾਂ। ਉਹ ਦੇਖੋ, ਉਸ ਲੋਡਰ ਲਾਡਰ ਚੱਕ ਕੇ ਸਾਰਾ ਕੁਛ, ਹੈਪੀ ਸੀਡਰ ਵਗੈਰਾ ਚੱਕਤਾ ਉੱਧਰੋਂ। ਛਟੀਆਂ ਛੁਟੀਆਂ ਜਿਹੀਆਂ ਸੀਗੀਆਂ, ਲੱਕੜਾਂ ਇੱਕ ਸਾਈਡ 'ਤੇ ਕਰਤੀਆਂ। ਤੇ ਹੁਣ ਹਲ ਮਾਰਤੇ ਤੇ ਮੁੜ ਕੇ ਕਰਾਹ ਮਾਰ ਕੇ ਪੱਧਰ ਕਰ ਦਿਆਂਗੇ। ਤੇ ਪੱਧਰ ਕਰਕੇ ਫਿਰ ਦੇਖਦੇ ਹਾਂ ਕੁੱਪ ਲਾਈਏ ਜਾਂ ਨਾ ਲਾਈਏ। ਇਰਾਦੇ ਦੋ ਚਿੱਤ ਹੋਏ ਪਏ ਆ ਵੀ ਕੁੱਪ ਲਾਇਆ ਜਾਵੇ ਜਾਂ ਨਾ ਲਾਇਆ ਜਾਵੇ, ਕਿਉਂਕਿ ਪਿਛਲੀ ਵਾਰ ਤੂੜੀ ਨੱਪੀ ਸੀ ਵੱਧ ਇੱਥੇ ਤੇ ਹੋ ਗਈ ਸਾਰੀ ਖਰਾਬ, ਕਿਉਂਕਿ ਮੀਂਹ ਕਾਫੀ ਪੈ ਗਏ ਸੀਗੇ, ਲਿਫਾਫੇ ਜਿਹੜੇ ਹੁੰਦੇ ਆ ਪਾਟ ਜਾਂਦੇ ਆ ਨਾ। ਚਲੋ ਐਤਕੀਂ ਦੇਖਦੇ ਹਾਂ, ਐਤਕੀਂ ਇਰਾਦਾ ਹੈਗਾ ਵੀ ਕੁੱਪ ਲਾ ਦਈਏ ਇੱਥੇ।
ਦੇਖਦੇ ਹਾਂ ਕੀ ਬਣਦਾ, ਕੁੱਪ ਕੱਪ ਲਿਆਉਣੇ ਆ। ਤੇ ਆਹ ਹੁਣ ਹਲ ਮਾਰੇ ਜਾ ਰਹੇ ਨੇ। ਇਹ ਤੋਂ ਬਾਅਦ ਸਵਰਾਜ ਮਗਰ ਪਾ ਕੇ ਜਾਲੀ ਵਾਲਾ ਕਰਾਹ, ਕਰਾਹ ਫੇਰ ਦਿਆਂਗੇ, ਮਿੱਟੀ ਕਰ ਦਿਆਂਗੇ ਬਰਾਬਰ। ਐਂ ਨਹੀਂ ਪਾਣੀ ਨਹੀਂ ਪੈਂਦਾ, ਉੱਚਾ ਹੋਵੇ ਨਾ ਥਾਂ ਜਦੋਂ। ਉਹ ਥੱਲੇ ਪਾਣੀ ਨਹੀਂ ਪਿਆ ਸੀਗਾ, ਉਹ ਤਾਹਾਂ ਤੋਂ ਲਿਫਾਫਾ ਪਾਟ ਗਿਆ ਸੀ, ਉਹਦੇ ਕਰਕੇ ਤੂੜੀ ਜ਼ਿਆਦਾ ਖਰਾਬ ਹੋ ਗਈ। ਬਸ ਕੱਢਤੀ ਮੌਕੇ 'ਤੇ ਅਸੀਂ। 300 ਦਾ ਰੇਟ ਲੈ ਗਏ, ਹੁਣ ਤਾਂ 250 ਚੱਲੀ ਜਾਂਦਾ। ਚੰਗੀ ਤੂੜੀ ਦਾ ਵੀ ਰੇਟ 250 ਆ ਹੁਣ ਤਾਂ।